ਸਰ, ਨਕੋਦਰ ਸ਼ਹਿਰ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਗਿਆ, ਗਲੀ ਗਲੀ ਦੇ ਵਿੱਚ ਡਰ ਆ, ਘਰ ਘਰ ਦੇ ਵਿੱਚ ਡਰ ਬਣ ਚੁੱਕਾ ਹੈ।
ਇਸ ਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਭੁਪਿੰਦਰ ਸਿੰਘ ਚਾਵਲਾ।
ਜੀ, ਉਹ ਡੈਥ ਹੋ ਚੁੱਕੀ ਜੀ।
ਹਾਂ, ਇਹ ਵੀ ਅਜੇ ਹੁਣ ਹਸਪੀਟਲ 'ਚ ਜਾ ਕੇ ਕਨਫਰਮ ਕਰਨਾ ਪਊਗਾ।
ਜਵਾਨ ਮਾਵਾਂ ਦੇ ਪੁੱਤ ਮਾਰੀ ਜਾਂਦੇ, ਕੀ ਕਰਨਾ ਇਹੋ ਜਿਹਾ ਬਦਲਾਵ ਨੂੰ? ਬਦਲਾਵ ਲਿਆ ਬਦਲਾਵ ਆਹ Punjab 'ਚ ਬਦਲਾਵ ਲਿਆ, ਜਵਾਨ ਪੁੱਤ ਮਾਰੀ ਜਾਂਦੇ ਸੜਕਾਂ ਤੇ, ਕੀ ਕਰਨਾ ਇਹੋ ਜਿਹੇ ਬਦਲਾਵ ਨੂੰ? ਅੱਜ ਵੀ ਰਾਤ ਤੁਹਾਡੀਆਂ ਤਿੰਨ ਸੌ ਯੂਨਿਟ ਪਿੱਛੇ ਮੁੰਡੇ ਮਰਵਾਈ ਜਾਂਦੇ ਤੁਸੀਂ Punjab ਦੇ ਹਰ ਨੂੰ ਨਾ।
ਇਸ ਵੇਲੇ ਦੀ ਵੱਡੀ ਖਬਰ ਨਕੋਦਰ ਤੋਂ ਸਾਹਮਣੇ ਆ ਰਹੀ ਹੈ। ਨਕੋਦਰ ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਕਰ ਦਿੱਤਾ ਗਿਆ ਹੈ। ਕਾਬਲੇ ਗੌਰ ਹੈ ਕਿ ਕਈ ਦਿਨਾਂ ਤੋਂ ਕੱਪੜਾ ਵਪਾਰੀ ਨੂੰ ਫਿਰੌਤੀ ਦੀਆਂ ਧਮਕੀਆਂ, ਫੋਨ ਕਾਲ ਆਉਂਦੀਆਂ ਪਈਆਂ ਸਨ, ਜਿਸ ਤੋਂ ਬਾਅਦ ਭਾਵੇਂ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਵੱਡੇ ਸਵਾਲ ਸਰਕਾਰ ਤੇ ਉੱਠਦੇ ਪਏ ਨੇ, ਪਰ ਸਭ ਦੇ ਵਿੱਚ ਕੱਪੜਾ ਵਪਾਰੀ ਨੂੰ ਤਾਬੜਤੋੜ ਗੋਲੀਆਂ ਨਾਲ ਭੁੰਨ ਦਿੱਤਾ ਗਿਆ। ਉਸ ਤੋਂ ਬਾਅਦ ਉਸ ਦੇ ਨਾਲ ਜੋ ਤਾਇਨਾਤ ਕੀਤਾ ਗਿਆ ਸੀ ਪੁਲਿਸ ਅਧਿਕਾਰੀ, ਉਸ ਤੇ ਵੀ ਗੋਲੀ ਵੱਜੀ ਹੈ, ਜਿਸ ਨੂੰ ਕਿ ਹੁਣ ਜਲੰਧਰ ਰੈਫਰ ਕਰ ਦਿੱਤਾ ਗਿਆ ਹੈ। ਪਰ Punjab ਦੇ ਵਿੱਚ ਨਕੋਦਰ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕੱਪੜਾ ਵਪਾਰੀ ਭੁਪਿੰਦਰ ਸਿੰਘ ਉਰਫ ਟਿੰਪੀ ਦਾ ਤੀਹ ਲੱਖ ਰੁਪਏ ਦੀ ਫਿਰੌਤੀ ਨੂੰ ਲੈ ਕੇ ਕਤਲ ਕਰ ਦਿੱਤਾ ਗਿਆ।
ਜੀ।
ਮੈਂ ਹਰਮਿੰਦਰ ਸਿੰਘ, ਮੈਂ ਰੈਗੂਲਰ ਬੱਚੇ ਦੇ ਨਾਲ ਹੀ ਆਉਂਦਾ।
ਜੀ ਜੀ ਜੀ।
ਸਵੇਰੇ ਘਰੋਂ ਚੱਲੀਦਾ ਜਾਂ ਰਾਤ ਨੂੰ ਸੀ ਜਾਂ ਸਿਕਿਉਰਿਟੀ ਗਾਰਡ ਨਾਲ ਹੀ ਹੁੰਦਾ।
ਜੀ।
ਉਹ ਗੱਡੀ ਡਰਾਈਵ ਕਰਨ ਲੱਗਾ ਸੀ ਹੁਣ ਤੇ ਸਿਕਿਉਰਿਟੀ ਗਾਰਡ ਨਾਲ ਬੈਠਾ, ਮੈਂ ਸ਼ੌਪ ਮੁੰਡਿਆਂ ਨੇ ਬੰਦ ਕੀਤੀ, ਚਾਬੀਆਂ ਮੈਂ ਲਈਆਂ ਉਹਨਾਂ ਕੋਲ, ਮੈਂ ਗੱਡੀ 'ਚ ਬੈਠਣ ਲੱਗਾ ਸੀਗਾ ਔਰ ਪਹਿਲੇ ਵਾਰਦਾਤ ਕਰ ਗਏ।
ਜੀ,
ਔਰ
ਬਹੁਤ ਮਾੜਾ ਹੋਇਆ ਜੀ, ਬਹੁਤ ਮਾੜਾ।
ਜਿਨ੍ਹਾਂ ਨੇ ਵਾਰਦਾਤ ਕੀਤੀ ਹੈ, ਕੁਝ
ਕੁਝ ਪਤਾ ਲੱਗਾ ਜੀ ਉਹਨਾਂ ਨੂੰ?
ਨਹੀਂ, ਦੇਖੇ ਨਹੀਂ।
ਨਹੀਂ ਪਤਾ ਲੱਗਾ ਜੀ।
ਉਹ ਕਿਸੇ ਲਈ ਦੁਕਾਨ ਤੇ ਬਹੁਤ ਦੇਰ ਤੋਂ ਬੰਦੇ ਕਈ ਵਾਰੀ ਆਉਂਦੇ ਆ, ਗੱਲ ਹੈਗੀ ਵੀ ਉਹ ਇਸ ਤਰ੍ਹਾਂ ਕਿਸੇ ਦਾ ਕੋਈ ਕੋਟ ਪੈਂਟ ਲੈ ਜਾਂਦੇ ਪਾ ਕੇ, ਵੀ ਕਹਿੰਦਾ ਚੇਂਜ ਕਰ ਲਾ, ਉਹਦੇ ਬਦਲੇ ਕੱਪੜੇ ਨਹੀਂ ਮੋੜਦੇ ਤੇ ਉਹ ਰਿਸਕ ਜਿਹਾ ਹੋ ਜਾਂਦਾ। ਸਾਡੇ ਨਾਲ ਦੋ ਤਿੰਨ ਦੋ ਤਿੰਨ ਵਾਰੀ ਆਈਆਂ ਆਈਆਂ।
ਪਹਿਲੇ ਵੀ ਕੋਈ ਧਮਕੀਆਂ ਕਿੰਨੀਆਂ ਵਾਰੀ?
ਇੱਕ ਮਿੰਟ ਜੀ, ਇੱਕ ਮਿੰਟ ਗੱਲ ਕਰਨ ਦਿਓ ਮੈਨੂੰ।
ਕਿੰਨੀ ਵਾਰੀ ਧਮਕੀਆਂ ਆਈਆਂ ਜੀ ਇਹਨਾਂ
ਇੱਕ ਨੂੰ ਇੱਕ ਮਿੰਟ ਗੱਲ ਤਾਂ ਸੁਣ ਲਓ ਮੇਰੀ। ਮੈਂ ਸਾਡੇ ਕੋਲ ਕੋਈ ਗਾ- ਬੰਦਾ ਸਮਾਨ ਲੈ ਗਿਆ ਸੀਗਾ ਔਰ ਉਸ ਨੂੰ ਉੱਥੋਂ ਪੇਮੈਂਟ ਮੰਗੀ ਬੇਟੇ ਨੇ ਥੋੜੀ ਜਿਹੀ ਪੇਮੈਂਟ ਸੀਗੀ ਤੇ ਉਹ ਕਹਿੰਦਾ ਵੀ ਪਹੁੰਚਾ ਦੇਵਾਂਗੇ।
ਜੀ, ਹੂੰ।
ਉਹਨੇ
ਸਰ, ਕੀ ਗੱਲਬਾਤ
ਆ, ਅਸੀਂ ਇੱਥੇ ਪਹੁੰਚੇ ਹੀ ਹਾਂ, ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਆ। ਆ ਇਹ ਪਤਾ ਲੱਗਿਆ ਕਿ ਅ, ਗੋਲੀ ਗੋਲੀਆਂ ਚਲਾਈਆਂ ਹੈਗੀਆਂ ਨੇ। ਜੋ ਪ੍ਰੀਲਿਮਿਨਰੀ ਮੈਨੂੰ ਦੱਸਿਆ ਗਿਆ ਉਹ ਹੈਗਾ ਕਿ ਮੋਟਰਸਾਈਕਲ ਤੇ ਆਏ ਆ। ਇਹਦੀ ਵੀ ਅਸੀਂ ਹੁਣ ਅ, ਤਸਦੀਕ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਵਗੈਰਾ ਕੱਢ ਰਹੇ ਹਾਂ। ਸੀਨ ਆਫ ਕ੍ਰਾਈਮ ਪ੍ਰੀਜ਼ਰਵ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਸ ਮਾਮਲੇ ਨੂੰ ਹੱਲ ਕਰ ਲਿਆ ਜਾਵੇ।
ਸਰ, ਕਿੰਨੀਆਂ ਗੋਲੀਆਂ ਚੱਲੀਆਂ?
ਇਹਦੇ ਬਾਰੇ 'ਚ ਵੀ ਅਜੇ ਐਗਜ਼ੈਕਟ ਦੱਸ ਸਕਣਾ ਸੰਭਵ ਨਹੀਂ, ਲੇਕਿਨ ਕੁਝ ਦੇਰ ਬਾਅਦ ਸਾਨੂੰ ਸਾਰੀ ਗੱਲ ਪਤਾ ਲੱਗ ਜਾਏਗੀ।
ਸਰ, ਕੁਝ ਜ਼ਖਮੀ ਕਿੰਨੇ ਹੋਏ ਸਰ?
ਇੱਕ ਸਿਕਿਉਰਿਟੀ ਗਾਰਡ ਨਾਲ ਦਿੱਤਾ ਹੋਇਆ ਸੀਗਾ, ਦੋ ਸਿਕਿਉਰਿਟੀ ਗਾਰਡ, ਦੋ ਗਨਮੈਨ ਦਿੱਤੇ ਹੋਏ ਸੀਗੇ। ਅ, ਇੱਕ ਸਿਕਿਉਰਿਟੀ ਗਾਰਡ ਜਿਹੜਾ ਨਾਲ ਸੀਗਾ, ਉਹ ਜ਼ਖਮੀ ਹੋਇਆ ਹੈ।
ਤੇ ਸਰ, ਜਿਹੜਾ ਗਨਮੈਨ ਸੀਗਾ ਨਾਲ, ਉਹਨੇ ਕਿੰਨੀਆਂ ਗੋਲੀਆਂ ਚਲਾਈਆਂ ਤੇ ਅੱਗਿਓਂ ਕਿੰਨੀਆਂ ਗੋਲੀਆਂ ਚੱਲੀਆਂ, ਕੁਝ ਪਤਾ ਚੱਲਿਆ?
ਜੀ, ਇਸ ਦੇ ਬਾਰੇ ਅਜੇ ਕੋਈ ਜਾਣਕਾਰੀ ਨਹੀਂ ਹੈਗੀ। ਇਹ ਅ, ਅਸੀਂ ਸਾਰਾ ਅਜੇ ਪ੍ਰੀਲਿਮਿਨਰੀ ਸਟੇਜ ਤੇ ਵੈਪਨ ਚੈੱਕ ਕਰਾਂਗੇ, ਵੈਪਨ ਚੈੱਕ ਕਰਕੇ ਅਸੀਂ ਤੁਹਾਨੂੰ ਦੱਸਾਂਗੇ।
ਸਰ, ਜਿਹਦੀ ਮੌਤ ਹੋਈ ਆ, ਉਹਦਾ ਨਾਮ ਕੀ ਆ?
ਸਰ, ਜੇ ਮੌਤ ਮੌਤ ਕਿਹਦੀ ਹੋਈ ਸਰ?
ਟਿੰਮੀ, ਟਿੰਮੀ ਦੱਸਦੇ ਨੇ, ਭੁਪਿੰਦਰ ਸਿੰਘ ਚਾਵਲਾ, ਭੁਪਿੰਦਰ ਚਾਵਲਾ।
ਟਿਮੀ ਭੁਪਿੰਦਰ ਚਾਵਲਾ।
ਜੀ, ਉਹ ਡੈਥ ਹੋ ਚੁੱਕੀ ਜੀ?
ਹਾਂ, ਇਹ ਵੀ ਅਜੇ ਹੁਣ ਹਸਪੀਟਲ 'ਚ ਜਾ ਕੇ ਕਨਫਰਮ ਕਰਨਾ ਪਊਗਾ।
ਸਰ ਸਰ ਇੱਕ ਤੀਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ ਇਸ ਵਿਅਕਤੀ ਕੋਲੋਂ।
ਕਨਫਰਮ।
ਉਸ ਤੋਂ ਬਾਅਦ ਜਿਹੜਾ ਹੈਗਾ ਇਸ ਤਰ੍ਹਾਂ ਦਾ ਐਕਸੀਡੈਂਟ ਹੋਣਾ, ਕਿਸ ਤਰ੍ਹਾਂ ਦੇਖਦੇ ਆ?
ਅ, ਇਹ ਬੜਾ ਅਨਫੋਰਚੂਨੇਟ ਹੈ। ਅ, ਅਸੀਂ ਸਿਕਿਉਰਿਟੀ ਵੈਸੇ ਪ੍ਰੋਵਾਈਡ ਕੀਤੀ ਹੋਈ ਸੀਗੀ, ਲੇਕਿਨ ਬਹੁਤ ਅਨਫੋਰਚੂਨੇਟ ਇੰਸੀਡੈਂਟ ਹੈ। ਅਸੀਂ ਜਲਦੀ ਤੋਂ ਜਲਦੀ ਜਿਹੜੇ ਜਿਨ੍ਹਾਂ ਨੇ ਇਹ ਵਾਰਦਾਤ ਕੀਤੀ ਹੈ, ਉਹਨਾਂ ਨੂੰ ਫੜਾਂਗੇ, ਟਰੇਸ ਕਰਾਂਗੇ ਔਰ ਸਜ਼ਾ ਦਿਵਾਵਾਂਗੇ।
ਸਰ, ਪੁਲਿਸ ਵੀ ਬੜੀ ਦੇਰ ਬਾਅਦ ਇੱਥੇ ਪਹੁੰਚੀ ਹੈ, ਜਦ ਕਿ ਸਾਰਾ ਸ਼ਹਿਰ ਇੱਥੇ ਜਮ੍ਹਾਂ ਹੋ ਚੁੱਕਾ ਸੀ।
ਇਹਦੇ ਬਾਰੇ ਵੀ ਦੇਖਾਂਗੇ ਕਿ ਪੁਲਿਸ,
ਮੈਂ ਸਰ ਇਮੀਡੀਏਟ ਮੌਕੇ ਤੇ ਆ ਗਿਆ।
ਜੀ।
ਹਾਂ, ਇਹ ਡੀਐਸਪੀ ਸਾਹਿਬ ਇਮੀਡੀਏਟਲੀ ਮੌਕੇ ਤੇ।
ਮੈਂ ਇਮੀਡੀਏਟ ਮੌਕੇ ਤੇ ਆ ਗਿਆ ਜੀ।
ਜੀ।
ਹਾਂਜੀ ਮੈਡਮ, ਕੀ ਕੇਸ ਹੈ ਜੀ ਅੱਜ ਦਾ?
ਸਾਡੇ ਕੋਲ ਨੌ ਵੱਜ ਕੇ ਪੰਜ ਮਿੰਟ 'ਤੇ ਇੱਕ ਐਂਬੂਲੈਂਸ 'ਚ ਆਇਆ ਕੇਸ। ਨਾਮ ਹੈਗਾ ਭੁਪਿੰਦਰ ਸਿੰਘ son of Harminder Singh, forty year old male, ਤੇ ਸਾਡੇ ਕੋਲ ਬ੍ਰੌਡ ਡੈਡ ਹੀ ਆਇਆ ਇੱਥੇ ਪੇਸ਼ੈਂਟ, ਤੇ ਉਹਦੀ ਬਾਡੀ ਤੇ ਰਾਈਟ ਸਾਈਡ ਤੇ almost three to four gun shot wounds ਦੇ ਨਿਸ਼ਾਨ ਹੈਗੇ ਨੇ।
ਤੇ ਕੰਡੀਸ਼ਨ ਕੀ ਹੈ ਜੀ ਪੇਸ਼ੈਂਟ?
ਪੇਸ਼ੈਂਟ ਬ੍ਰੌਡ ਡੈਡ ਹੀ ਹੈ। ਹਾਂਜੀ।
ਨਕੋਦਰ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।